ਦੇਖੋ, ਇੱਥੇ ਨਕਲੀ ਮਠਿਆਈ ਬਣਦੀ ਆ, ਆਪਣੀ ਮਨਮਰਜ਼ੀ ਦੇ ਨਾਲ ਮਠਿਆਈ ਬਣ ਕੇ ਸਾਰੇ ਇੱਥੇ ਦੋ ਪੰਜਾਂ ਸੱਤਾਂ ਡਿਸਟ੍ਰਿਕਟਾਂ ਦੇ ਵਿੱਚ, ਸਟੇਟਾਂ ਦੇ ਵਿੱਚ ਇਹ ਸਪਲਾਈ ਕਰਦੇ ਆ। ਮੈਂ ਡਾਕਟਰ ਪੰਨੂ ਨੂੰ ਬਾਰ-ਬਾਰ ਬੇਨਤੀ ਕੀਤੀ ਵੀ ਇਹ ਇਹਨਾਂ 'ਚ ਕੋਈ ਸੁਧਾਰ ਲਿਆਂਦਾ ਜਾਏ, ਪਰ ਡਾਕਟਰ ਪੰਨੂ ਨੇ ਪਤਾ ਨਹੀਂ ਕੀ ਇਹਨਾਂ ਕੋਲ ਲਿਆ ਦਾ ਜਾਂ ਕੀ ਗੱਲ ਆ, ਇਹ ਤਾਂ ਪੰਨੂ ਜਾਣਦਾ। ਮੇਰੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ, ਸਭ ਤੋਂ ਪਹਿਲਾਂ ਡਾਕਟਰ ਪੰਨੂ ਦੀ ਇਨਕੁਆਇਰੀ ਖੋਲ੍ਹੀ ਜਾਏ, ਇਹਦੀ ਪ੍ਰਾਪਰਟੀ ਦੀ, ਇਹਦੀ ਜੋ ਇਹਨੇ ਜਾਇਦਾਦ ਬਣਾਈ ਆ, ਇਹ ਕੰਮਾਂ ਤੋਂ ਪੁੱਠਿਆਂ ਤੋਂ ਇਹਦੀ ਪ੍ਰਾਪਰਟੀ ਦੀ ਜਾਇਦਾਦ ਕਰਕੇ, ਪੜਤਾਲ ਕਰਕੇ ਤੇ ਇਹਨੂੰ ਘਰ ਨੂੰ ਤੋਰਿਆ ਜਾਏ। ਵੀ ਇਹ ਗਲਤ ਮਠਿਆਈ ਤਿਆਰ ਕਰਦੇ ਆ, ਗਲਤ ਨਹੀਂ ਗਲਤ ਸਾਰਾ ਸਿਸਟਮ ਹੈ ਇਹਨਾਂ ਦਾ। ਇੱਥੇ ਹੋਰ ਵੀ ਹੈਗੀ ਆ, ਇੱਕ ਨਾਲ ਆ, ਆਹ ਇੱਧਰ ਨਾਲ ਆ, ਉਹ ਵੀ ਇਹਨਾਂ ਦੀ ਹੈ।
ਜਾਮੁਨ ਬਣਾਉਂਦੇ ਜੀ, ਗੁਲਾਬ ਜਾਮੁਨ। ਅੱਛਾ। ਹਾਂਜੀ, ਹੋ ਗਏ 5-6 ਮਹੀਨੇ ਹੋ ਗਏ ਜੀ। ਕੰਮ ਹੁਣ ਸਟਾਰਟ ਕੀਤਾ, ਉਹ ਅੱਗੇ ਤੋਂ ਆਪਾਂ ਮਗਰੋਂ ਲੈਂਦੇ ਸੀ। ਆਪਾਂ ਖਾ ਲੈਂਦੇ ਹਾਂ ਜੀ, ਆਪਾਂ ਖਾਂਦੇ ਹਾਂ। ਹਾਂਜੀ, ਸਫਾਈ ਤੇ ਪ੍ਰੋਪਰ ਚਾਹੀਦੀ ਹੈ ਜੀ।
ਤੇ ਲੱਗਦਾ ਕਿ ਸਫਾਈ ਹੈਗੀ ਇੱਥੇ?
ਜੀ, ਰੋਟੀ ਦਾ ਟਾਈਮ ਹੈ, ਰੋਟੀ ਖਾ ਕੇ ਅਗਲੇ ਨੇ ਸਫਾਈ ਕਰਕੇ ਫੇਰ ਹੀ ਹੈ ਜੀ। ਸਫਾਈ ਤੇ ਬਰਤਨ ਭਾਂਡੇ ਹੈਗੇ ਆ, ਦੇਖੋ।
ਲੱਗਦਾ ਵੀ ਲਾਗੇ ਬਾਥਰੂਮ ਹੈ, ਨਾਲ ਹੀ ਤੁਸੀਂ ਰੋਟੀ ਬਣਾ ਰਹੇ ਹੋ, ਨਾਲ ਹੀ ਤੁਸੀਂ ਗੁਲਾਬ ਜਾਮੁਨ ਬਣਾ
ਰੋਟੀ ਭਾਜੀ ਇੱਧਰ ਬਣਾਉਂਦੇ ਪਏ, ਬਾਥਰੂਮ ਸਾਈਡ ਤੇ ਹੈਗਾ ਜੀ। ਵੇਸਟ ਭਾਜੀ ਸੂਅਰ ਵਾਲੇ ਲੈਂਦੇ, ਉਹ ਸ਼ਾਮੀ ਆਣ ਕੇ ਲੈ ਜਾਣਗੇ।
ਕਦੇ ਕਿਸੇ ਨੇ ਆ ਕੇ ਚੈੱਕ ਨਹੀਂ ਕੀਤਾ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਨੂੰ?
ਆਂਦੇ ਆ ਜੀ। ਨਹੀਂ ਜੀ ਨਹੀਂ, ਕਾਰਵਾਈ ਕਰਦੇ ਆ।
ਕੀ ਕਾਰਵਾਈ ਕੀਤੀ ਹੈ?
ਹਾਂਜੀ।
ਕੀ ਕਾਰਵਾਈ ਕਰਦੇ?
ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ, ਅਸੀਂ ਬਣਾਵਾਂਗੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ, ਥੋੜਾ ਜਿਹਾ ਟਾਈਮ ਲਿਆ ਆਪਾਂ ਉਹਨਾਂ ਕੋਲ ਤੇ ਪ੍ਰੋਪਰ ਕਰਾਂਗੇ ਕੰਮ। ਉਹਨਾਂ ਨੇ ਦੱਸਿਆ 5-6 ਮਹੀਨੇ ਦਿੱਤੇ ਸੀ ਸਾਨੂੰ।
5-6।
ਭਾਜੀ, ਜਾਮੁਨ ਦਾ ਆਪਾਂ ਹੁਣ ਕੰਮ ਸ਼ੁਰੂ ਕੀਤਾ, ਸਾਡਾ ਕੋਈ ਪੁਰਾਣਾ ਕੰਮ ਨਹੀਂ ਹੈਗਾ। ਸਾਡਾ ਪਹਿਲਾਂ ਪੇਠੇ ਦਾ ਸੀ, ਉਹ ਸਾਡਾ ਬੰਦ ਹੋ ਗਿਆ ਕੰਮ। ਉਦੋਂ ਕੁਝ ਵੀ ਨਹੀਂ, ਕੰਮ ਬੰਦ ਸੀ ਸਾਡਾ।
ਤੇ ਫਿਰ ਟਾਈਮ ਕਿੰਨਾ ਦੇ ਦਿੱਤਾ ਉਹਨਾਂ ਨੇ ਤੁਹਾਨੂੰ?
ਜਦੋਂ ਆਪਾਂ FSSAI approve ਕਰਾਇਆ ਉਦੋਂ ਜੀ।
ਨਾਂ ਕੀ ਤੁਹਾਡਾ?
ਜੀ, ਅਮਨ।
ਇਹ ਡਾਕਟਰ ਪੰਨੂ ਮੇਰੇ ਸਾਹਮਣੇ ਖੜੇ ਆ, ਇਹਨਾਂ ਨੂੰ ਖਵਾਓ ਨਾ ਇਹ ਮਠਿਆਈ।
ਖਾਓ ਜੀ।
ਖਾਓ ਨਾ, ਮੇਰੇ ਸਾਹਮਣੇ ਖਾਓ ਜਾਂ ਆਪਣੇ ਕੇ ਬੱਚੇ ਨੂੰ ਲਿਆ ਕੇ ਖਵਾਓ। ਖਾਓ। ਖਵਾਓ।
ਮੂੰਹ ਤੇ ਕਹਿ ਰਹੇ।
ਖਾਓ।
ਤੁਹਾਨੂੰ ਕਹਿੰਦੇ ਮੂੰਹ ਤੇ।
ਡਾਕਟਰ ਸਾਹਿਬ, ਤੁਸੀਂ ਖਾਓ ਮਠਿਆਈ।
ਤੁਹਾਨੂੰ ਮੂੰਹ ਤੇ ਕਹਿ ਰਹੇ ਜੀ ਤੁਸੀਂ।
ਖਾਓ ਤੁਸੀਂ, ਜੇ ਚੰਗੀ ਆ ਤੇ ਖਾਓ।
ਆਹੋ।
ਮੇਰੇ ਵੀਰ ਜੀ, ਅਸੀਂ ਤੇ ਚੈੱਕ ਕਰਾ ਰਹੇ ਹਾਂ।
DHO ਨਾਲ ਗੱਲ ਕਰਦੇ ਹਾਂ ਅਸੀਂ, ਇਹਨੂੰ ਚੈੱਕ ਕਰਾਉਂਦੇ ਹਾਂ। ਜੇ ਉਹ ਚੀਜ਼ ਉੱਥੇ ਪਾਈ ਜਾਂਦੀ ਤਾਂ ਉਹਨਾਂ ਦੇ ਖਿਲਾਫ ਜਿਹੜੀ ਅਗੇਂਸਟ ਫੂਡ ਸੇਫਟੀ ਐਕਟ ਥੱਲੇ ਜਿਹੜੀ ਕਾਰਵਾਈ ਬਣਦੀ ਉਹ ਕਰਾਉਂਦੇ ਹਾਂ। ਨਹੀਂ, ਤੁਸੀਂ ਮੇਰੇ ਹੁਣ ਧਿਆਨ 'ਚ ਲਿਆਂਦਾ, ਮੈਂ ਹੁਣੇ ਗੱਲ ਕਰਦਾ ਉਹਨਾਂ ਨਾਲ। ਉਹਨਾਂ ਨੂੰ ਕਹਿੰਦੇ ਇਮੀਡੀਏਟ ਲਾਉਂਦੇ ਹਾਂ ਅਸੀਂ ਡਿਊਟੀ, ਆਪ ਕੋਈ ਕੋਸ਼ਿਸ਼ ਕਰਦਾ ਮੈਂ ਆਪ ਜਾਂਦਾ, ਨਹੀਂ ਤਾਂ ਉਹਨਾਂ ਨੂੰ ਭੇਜਦੇ ਹਾਂ। ਨਾ ਆਪਾਂ ਇਹ ਲੋਕਾਂ ਦੀ ਜਿਹੜੀ ਸਿਹਤ ਹੈ ਉਹਦੇ ਨਾਲ ਕੋਈ ਖਿਲਵਾੜ ਕਰਨ ਦੀ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਹੈ।